ਕੀ ਆਪਾਂ ਨੂੰ ਸੱਜਣੋ ਝੋਨੇ 'ਚ ਕਲੋਰੋ ਪਾਉਣੀ ਚਾਹੀਦੀ ਆ ਜਾਂ ਨਹੀਂ ਪਾਉਣੀ ਚਾਹੀਦੀ? ਤੇ ਜੇ ਪਾਉਣੀ ਚਾਹੀਦੀ ਆ, ਕਿਉਂ ਪਾਉਣੀ ਚਾਹੀਦੀ ਆ? ਜੇ ਨਹੀਂ ਪਾਉਣੀ ਚਾਹੀਦੀ, ਕਿਉਂ ਨਹੀਂ ਪਾਉਣੀ ਚਾਹੀਦੀ? ਅੱਜ ਮੈਂ ਤੁਹਾਨੂੰ ਆਪਦਾ ਨਿੱਜੀ ਤਜਰਬਾ ਦੱਸੂਗਾ, ਜੋ ਮੈਂ ਰਿਜ਼ਲਟ ਕੱਢ ਕੇ ਦੇਖਿਆ। ਮੇਰਾ ਵੀਰ ਕੋਈ ਮੇਰੇ ਪਿੱਛੇ ਲੱਗ ਕੇ ਪਾਵੇ ਨਾ, ਤੇ ਜਿਹਦੇ ਆਪਣਾ ਤਜਰਬਾ ਕੋਈ ਕੱਢਿਆ ਵਾ, ਜਿਵੇਂ ਸਹੀ ਲੱਗਦਾ ਕਿਸੇ ਨੂੰ, ਅਗਲਾ ਉਵੇਂ ਕਰ ਸਕਦਾ। ਸਾਰੇ ਜ਼ਿਮੀਂਦਾਰ ਭਰਾਵਾਂ ਲਈ ਇਹ ਵੀਡੀਓ ਪੂਰੀ ਖਾਸ ਹੋਣ ਵਾਲੀ ਅੱਜ ਵਾਲੀ। ਤੇ ਚਲੋ ਦੋਸਤੋ, ਹੁਣ ਆਪਾਂ ਵੀਡੀਓ ਦੇਖ ਲੈਂਦੇ ਆ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਨਾ ਤਾਂ ਮੈਂ ਕੋਈ ਡਾਕਟਰ ਹਾਂ, ਤੇ ਜੋ ਮੇਰਾ ਤਜਰਬਾ ਨਿੱਜੀ ਮੈਂ ਉਹ ਤੁਹਾਡੇ ਨਾਲ ਸਾਂਝਾ ਕਰ ਦੇਣਾ। ਜੇ ਤੁਹਾਨੂੰ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਆਪਣੀ ਆਪਣੀ ਰਾਏ ਕਮੈਂਟ ਬਾਕਸ 'ਚ ਦੇ ਦਿਓ। ਤੇ ਆਪਾਂ ਦੱਸਾਂਗੇ ਹੁਣ ਤੁਹਾਨੂੰ ਵੀ ਪਾਉਣੀ ਚਾਹੀਦੀ ਆ, ਨਹੀਂ ਪਾਉਣੀ ਚਾਹੀਦੀ। ਤੱਥ ਨਾਲ ਗੱਲ ਕਰੂੰਗਾ ਮੈਂ ਵੀ ਜੋ ਮੈਨੂੰ ਸਹੀ ਲੱਗਦਾ, ਮੈਂ ਪਾ ਕੇ ਦੇਖੀ ਆ ਨਾ, ਮੈਂ ਰਿਜ਼ਲਟ ਕੱਢਿਆ। ਤੇ ਦੋਸਤੋ, ਆਹ ਦੇਖ ਲਓ, ਆਹ ਵੱਟ ਆ ਗਈ ਜੀ। ਇੱਕ ਕਿੱਲਾ ਆਪਣਾ ਇਹ ਆ, ਇੱਕ ਕਿੱਲਾ ਇਹ ਆ ਜੀ ਵੱਟ ਤੋਂ ਇੱਧਰਲਾ। ਤੁਹਾਨੂੰ ਹੁਣ ਦੱਸੂਗਾ ਮੈਂ ਵੀ ਕੀ ਚ ਪਾਈ ਆ, ਕੀ ਚ ਨਹੀਂ ਪਾਈ, ਵੀ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ, ਇਹ ਗੱਲ ਕਰਾਂਗੇ ਆਪਾਂ। ਦੋਸਤੋ, ਜਿਹੜਾ ਇਹ ਕਿੱਲਾ, ਇਹ ਚ ਆਪਾਂ ਨੇ ਯੂਰੀਏ ਦੇ ਪਾਏ ਨੇ ਚਾਰ ਥੈਲੇ ਤੇ ਇਸ ਚ ਪਾਏ ਨੇ ਜੀ ਤਿੰਨ ਥੈਲੇ। ਜੀਰੀ ਬਰਾਬਰੇ ਖੜੀ ਆ ਜੀ, ਕੋਈ ਇਹ ਵੀ ਨਹੀਂ ਹਲਕੀ ਜੀਰੀ, ਜੀਰੀ ਇਹ ਵੀ ਨਹੀਂ ਮਾੜੀ ਜੀ, ਜੀਰੀਆਂ ਸੇਮ ਨੇ। ਪਰ ਚੱਕਰ ਕੀ ਆ, ਇਹ ਚ ਆਪਾਂ ਨੇ ਕਲੋਰੋ ਪਾਤੀ ਤੀ ਜਦੋਂ ਇੱਕ ਮਹੀਨੇ ਦਾ ਤੀ ਝੋਨਾ ਜਾਂ ਪੱਚੀ ਦਿਨ ਦਾ, ਉਰੇ ਇੱਕ ਪਾਤੀ ਤੀ, ਤੇ ਉਦੋਂ ਆਪਾਂ ਨੇ ਤਿੰਨ ਤਿੰਨ ਰੇਹ ਪੂਰੇ ਕਰਤੇ ਤੇ ਤਿੰਨ ਤਿੰਨ ਥੈਲੇ ਪਾਤੇ ਤੇ ਤਿੰਨ ਗੱਟੇ ਚ, ਤਿੰਨ ਗੱਟੇ ਚ ਪਾਤੇ ਤੇ ਜੀ। ਤੇ ਫਿਰ ਦੋ ਚਾਰ ਦਿਨਾਂ ਚ ਤਾਂ ਕਲੋਰੋ ਦਾ ਰਿਜ਼ਲਟ ਕੀ ਕਹਿੰਦਾ ਤੀ ਮੈਨੂੰ ਸੁਣ ਲਓ ਤੁਸੀਂ। ਕਲੋਰੋ ਇੱਕ ਲੱਖ ਕਲੋਰੋ ਨੇ ਇਹ ਹਰਾ ਭਰਾ ਕਰਤਾ ਤੀ ਝੋਨਾ, ਇਹ ਮਾੜਾ ਰਹਿ ਗਿਆ ਤੀ, ਇਹ ਜ਼ਿਆਦਾ ਤਕੜਾ ਹੋ ਗਿਆ ਤੀ। ਪਤਾ ਲਾਤਾ ਤੀ ਦੋ ਤਿੰਨ ਕੁ ਦਿਨਾਂ 'ਚ ਰਿਜ਼ਲਟ ਪਤਾ ਲੱਗ ਗਿਆ ਤੀ ਵੀ ਕਲੋਰੋ ਦਾ ਫਾਇਦਾ ਜਦ ਮੈਨੂੰ ਲੱਗਦਾ ਤੀ। ਪਰ ਆਪਾਂ ਨੇ ਉਦੋਂ ਵੀਡੀਓ ਕਿਉਂ ਨਹੀਂ ਪਾਈ? ਆਪਾਂ ਨੇ ਰਿਜ਼ਲਟ ਕੱਢਣਾ ਤੀ ਨਾ ਵੀ ਕੀ ਫਾਇਦਾ ਕੀ ਨੁਕਸਾਨ ਆ। ਤੇ ਜਦੋਂ ਮੈਨੂੰ ਇਹ ਕਿੱਲਾ ਥੋੜ੍ਹਾ ਜਿਹਾ ਦਬਦਾ ਦਿਖਿਆ ਤਾਂ ਇਹ 'ਚ ਇੱਕ ਗੱਟਾ ਆਪਾਂ ਨੇ ਯੂਰੀਏ ਦਾ ਪਾਤਾ ਤੀ, ਇਹ 'ਚ ਕਲੋਰੋ ਪਾਤੀ ਤੀ, ਤੇ ਫੇਰ ਝੋਨੇ ਹੋ ਗਏ ਜੀ ਸੇਮ ਸੇਮ। ਦੇਖ ਸਕਦੇ ਹੋ ਤੁਸੀਂ ਹੁਣ ਵੀ ਝੋਨੇ ਸੇਮ ਨੇ। ਤੇ ਇਹ ਆ ਜੀ ਮਾੜਾ ਜਿਹਾ ਇਹ ਦੋ ਤਿੰਨ ਕੁੰਗਲ ਨੀਵਾਂ ਜੀ ਇਹ ਕਿੱਲਾ ਇਹਦੇ ਨਾਲੋਂ। ਆਹ ਦੇਖ ਸਕਦੇ ਹੋ ਤੁਸੀਂ ਪੈਪ ਦੱਬੇ ਹੋਏ ਨੇ, ਪੈਪਾਂ 'ਚ ਨੂੰ ਪਾਣੀ ਚੱਲ ਰਿਹਾ। ਆਹ ਵੱਟ ਤੋਂ ਉੱਪਰਲਾ ਉੱਚਾ ਜੀ ਥੋੜ੍ਹਾ ਜਿਹਾ, ਇਹ ਦੋ ਤਿੰਨ ਕੁੰਗਲ ਨੀਵਾਂ ਜੀ, ਦੋ ਕੁੰਗਲ ਦਾ ਹੀ ਫਰਕ ਆ, ਜ਼ਿਆਦਾ ਫਰਕ ਨਹੀਂ, ਦੋ ਤਿੰਨ ਕੁੰਗਲ ਦਾ।
ਤੇ ਹੁਣ ਆਪਾਂ ਗੱਲ ਕਰੀਏ ਵੀ ਫਾਇਦਾ ਕੀ ਆ, ਨੁਕਸਾਨ ਕੀ ਆ। ਆ ਜਿਹੜੇ 'ਚ ਆਪਾਂ ਨੇ ਕਲੋਰੋ ਪਾਈ ਨਹੀਂ ਤੀ, ਇਹ 'ਚ ਗੋਹ ਵਾਲੀ ਸੁੰਡੀ ਦਾ ਹਮਲਾ ਬਿਲਕੁਲ ਵੀ ਨਹੀਂ ਹੋਇਆ, ਜ਼ੀਰੋ ਪਰਸੈਂਟ ਹੋਇਆ, ਜ਼ੀਰੋ ਪਰਸੈਂਟ। ਤੇ ਆਪਾਂ ਪਦਾਨ ਪਾਉਂਦੇ ਉਹ ਨਹੀਂ ਹੁੰਦੇ। ਇਹ 'ਚ ਆਪਾਂ ਨੇ ਹਜੇ ਤੱਕ ਇੱਕ ਸਪਰੇਅ ਕਰੀ ਆ ਜੀ, ਉਹ ਸਾਰੇ ਕਾਸੇ ਦੀ ਰਲਾ ਕੇ ਕਰਤੀ ਤੀ ਨੌ ਤਰੀਕ ਨੂੰ ਜੀ। ਤੇ ਇਹ 'ਚ ਥੋੜੀ ਮੋਟੀ ਗੋਬ ਦੀ ਸੁੰਡੀ ਦਾ ਹਮਲਾ ਜ਼ਰੂਰ ਤੀ, ਇੱਕ ਅੱਧਾ ਪਰਸੈਂਟ, ਇੱਕ ਪਰਸੈਂਟ, ਦੋ ਪਰਸੈਂਟ, ਜਦੋਂ ਆਪਾਂ ਨੇ ਸਪਰੇਅ ਕਰੀ ਆ ਨੌ ਤਰੀਕ ਨੂੰ। ਇਹ 'ਚ ਬਿਲਕੁਲ ਵੀ ਨਹੀਂ ਤੀ। ਹੁਣ ਇਹ ਤੋਂ ਆਪਾਂ ਨੂੰ ਕੀ ਸਿੱਧ ਹੁੰਦਾ ਵੀ ਇੱਕ ਕਲੋਰੋ, ਬਾਕੀ ਆਪਦੀ ਆਪਦੀ ਰਾਏ ਆ ਜੀ, ਜਿਵੇਂ ਆਪਾਂ ਨੂੰ ਸਹੀ ਲੱਗਦਾ ਉਵੇਂ ਕਰ ਲਓ, ਮੇਰੇ ਪਿੱਛੇ ਨਾ ਲੱਗਿਓ ਕੋਈ ਵੀ। ਪਰ ਮੈਂ ਤੁਹਾਨੂੰ ਆਪਦਾ ਰਿਜ਼ਲਟ ਕੱਢ ਕੇ ਦੱਸਿਆ ਵੀ ਇਹ 'ਚ ਗੋਹ ਵਾਲੀ ਸੁੰਡੀ ਦਾ ਬਿਲਕੁਲ ਵੀ ਹਮਲਾ ਹੈ ਨਹੀਂ ਤੀ, ਤੇ ਇਹ 'ਚ ਇੱਕ ਦੋ ਪਰਸੈਂਟ ਕਿਤੇ ਕਿਤੇ ਹੈਗਾ ਤੀ ਵਿੱਚ ਨੂੰ ਜੀ ਜਦੋਂ ਸਪਰੇਅ ਕਰੀ ਆ। ਤੇ ਝੋਨੇ ਬਿਲਕੁਲ ਸਹੀ ਖੜੇ ਨੇ, ਦੇਖ ਸਕਦੇ ਹੋ ਤੁਸੀਂ। ਇਹ 'ਚ ਚਾਰ ਗੱਟੇ ਪਾਤੇ ਜੀ ਆਪਾਂ ਨੇ ਯੂਰੀਏ ਦੇ, ਇਹ 'ਚ ਜੀ ਤਿੰਨ ਗੱਟੇ ਪਾਏ ਨੇ, ਤੇ ਲੀਟਰ ਇੱਕ ਕਿੱਲੇ 'ਚ ਕਲੋਰੋ ਪਾਤੀ ਤੀ। ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਤੇ ਆਪਦੀ ਆਪਦੀ ਰਾਏ ਕਮੈਂਟ ਬਾਕਸ 'ਚ ਦੇ ਦਿਓ। ਤੇ ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਸੋ ਮਿਲਦੇ ਹਾਂ ਆਪਾਂ ਜੀ ਤੁਹਾਨੂੰ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ ਜੀ।